ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਜੀ, ਖਾਸ ਕਰਕੇ ਉਹਨਾਂ ਭੈਣ ਭਰਾਵਾਂ ਲਈ, ਉਹਨਾਂ ਵੀਰਾਂ ਲਈ ਜਿਨ੍ਹਾਂ ਨੂੰ ਆਪਣੇ ਬੱਚਿਆਂ ਦੀ ਪੜ੍ਹਾਈ ਦੀ ਫਿਕਰ ਆ, ਜਿਨ੍ਹਾਂ ਨੂੰ ਆਪਣੇ ਕੱਚੇ ਘਰਾਂ ਨੂੰ ਪੱਕੇ ਘਰ ਬਣਾਉਣ ਦੀ ਫਿਕਰ ਆ, ਜਿਨ੍ਹਾਂ ਨੂੰ ਆਪਣੇ ਉਚੇਰੇ ਭਵਿੱਖ ਦੀ ਫਿਕਰ ਆ, ਉਹਨਾਂ ਭੈਣਾਂ ਲਈ ਵੀ ਇਹ ਵੀਡੀਓ ਬਹੁਤ ਜ਼ਰੂਰੀ ਆ, ਜਿਹੜੇ ਸਹਾਇਕ ਧੰਦੇ ਵਜੋਂ ਕੋਈ ਨਵਾਂ ਕਿੱਤਾ ਸ਼ੁਰੂ ਕਰਨਾ ਚਾਹੁੰਦੀਆਂ ਹਨ, ਉਹਨਾਂ ਦੇ ਲਈ ਅੱਜ ਦੀ ਇਹ ਵੀਡੀਓ ਆ। ਭਾਵੇਂ ਤੁਹਾਨੂੰ ਆਪਣਾ ਨਵਾਂ ਘਰ ਬਣਾਉਣ ਦੇ ਲਈ 50,000, ਲੱਖ ਰੁਪਈਆ ਚਾਹੀਦਾ, ਭਾਵੇਂ ਤੁਹਾਨੂੰ ਕਿਸੇ ਪਰਿਵਾਰਕ ਮੈਂਬਰ ਦੇ ਇਲਾਜ ਲਈ ਲੱਖ ਰੁਪਈਆ ਚਾਹੀਦਾ, ਭਾਵੇਂ ਤੁਹਾਨੂੰ ਕੋਈ ਨਵਾਂ ਕਿੱਤਾ ਸ਼ੁਰੂ ਕਰਨ ਦੇ ਲਈ ਰੁਪਈਏ ਚਾਹੀਦੇ ਨੇ, ਭਾਵੇਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਹਾਇਤਾ ਚਾਹੀਦੀ ਆ, ਤਾਂ ਇਹ ਵੀਡੀਓ ਤੁਹਾਡੇ ਲਈ ਦੇਖਣੀ ਜ਼ਰੂਰੀ ਹੈ ਜੀ। ਤੁਸੀਂ ਕਰਨਾ ਕੀ ਹੈ ਜੀ, ਜੇ ਤੁਸੀਂ ਨਾ ਸਮਾਜ ਦੇ ਵਿੱਚ ਵਿਚਰ ਰਹੇ ਹੋ, YouTube ਤੇ Facebook ਤੇ ਚੰਗੀਆਂ ਵੀਡੀਓ ਦੇਖ ਰਹੇ ਹੋ, ਤਾਂ ਤੁਸੀਂ ਜ਼ਰੂਰ ਜਾਣਦੇ ਹੋਵੋਗੇ ਇਹਨਾਂ ਬਾਰੇ ਜੀ, ਜਿਨ੍ਹਾਂ ਬਾਰੇ ਮੈਂ ਗੱਲ ਕਰਨੀ ਹੈ। ਗੁਰੂ ਨਾਨਕ ਦੇਵ ਜੀ ਟਰੱਸਟ ਇਟਲੀ, ਗੁਰੂ ਨਾਨਕ ਦੇਵ ਜੀ ਟਰੱਸਟ ਇਟਲੀ। ਇੱਕ ਤੁਹਾਨੂੰ ਸੁਨੇਹਾ ਦੇਣਾ ਜੀ, ਬਹੁਤ ਚੰਗਾ ਸੁਨੇਹਾ ਗਾ, ਤੁਹਾਡੇ ਫਾਇਦੇ ਵਾਲਾ ਸੁਨੇਹਾ ਗਾ। ਇਹ ਵੀਰ ਕੀ ਕਰਦੇ ਨੇ ਨਾ, ਇਟਲੀ ਦੇ ਵਿੱਚ ਗਰੁੱਪ ਬਣਾਇਆ ਹੋਇਆ, ਇਟਲੀ ਦੇ ਵਿੱਚ ਨਾ ਟਰੱਸਟ ਬਣਾਇਆ ਹੋਇਆ। ਇਕੱਠੇ ਹੋ ਕੇ ਕੀ ਕਰਦੇ ਜੀ, ਇਹ ਇਕੱਠੇ ਆਪਣਾ ਦਸਵੰਧ ਇਕੱਠਾ ਕਰਦੇ ਆ, ਦਸਵੰਧ ਇੱਕ ਜਗ੍ਹਾ ਤੇ ਇਕੱਠਾ ਕਰਦੇ ਆ। ਤੇ ਫਿਰ ਜਿਹੜੇ ਲੋੜਵੰਦ ਹੁੰਦੇ ਆ ਪੰਜਾਬ ਦੇ ਵਿੱਚ, ਭਾਵੇਂ ਕਿਸੇ ਵੀ ਪਿੰਡ ਦੇ ਹੋਣ, ਭਾਵੇਂ ਕਿਸੇ ਵੀ ਜਾਤੀ ਨਾਲ ਸੰਬੰਧਿਤ ਹੋਣ, ਫਿਰ ਉਹਨਾਂ ਲੋੜਵੰਦਾਂ ਨੂੰ ਇਹ ਉਹ ਇਕੱਠੀ ਹੋਈ ਮਾਇਆ ਭੇਜਦੇ ਆ। ਇਹਨਾਂ ਦਾ ਟਰੱਸਟ ਬਣਾਇਆ ਹੋਇਆ ਵੀਰਾਂ ਦਾ, ਭੈਣਾਂ ਦਾ, ਜਿਹੜੇ ਇਟਲੀ ਰਹਿੰਦੇ ਆ। ਤੇ ਇਹਨਾਂ ਦਾ ਇੱਕ ਫੇਸਬੁੱਕ ਤੇ ਪੇਜ ਚੱਲਦਾ ਤੇ YouTube ਤੇ ਚੈਨਲ ਚੱਲਦਾ, ਜਿਹਦਾ ਨਾਮ ਤੁਹਾਡੇ ਸਾਹਮਣੇ ਹੈ ਜੀ, ਗੁਰੂ ਨਾਨਕ ਦੇਵ ਜੀ ਟਰੱਸਟ ਇਟਲੀ। ਹੁਣ ਮੈਂ ਇੱਥੇ ਪੰਜਾਬ ਦੇ ਵਿੱਚ ਬੈਠਾ, ਮੰਨ ਲਓ ਇਹਨਾਂ ਦੀ ਸਹਾਇਤਾ ਨਹੀਂ ਕਰ ਸਕਦਾ ਇਟਲੀ ਪਹੁੰਚ ਕੇ। ਇਟਲੀ ਜਿਹੜਾ ਪੈਸਾ ਇਟਲੀ ਤੋਂ ਇਕੱਠਾ ਹੋਣਾ, ਓਨਾ ਪੰਜਾਬ ਤੋਂ ਆਪਾਂ ਇਕੱਠਾ ਨਹੀਂ ਕਰ ਸਕਦੇ। ਪਰ ਜੇ ਤੁਸੀਂ ਇੱਕ ਚੰਗੀ ਸੋਚ ਲੈ ਕੇ ਚੱਲਦੇ ਹੋ, ਇੱਕ ਸੋਚਦੇ ਹੋ ਵੀ ਹਾਂ ਕਿਸੇ ਦਾ ਭਲਾ ਹੋ ਸਕੇ, ਭਾਵੇਂ ਤੁਹਾਨੂੰ ਪੈਸੇ ਦੀ ਲੋੜ ਹੈਗੀ ਹੈ ਜਾਂ ਨਹੀਂ ਹੈਗੀ, ਹੋ ਸਕਦਾ ਤੁਹਾਡੇ ਗੁਆਂਢੀ ਨੂੰ ਲੋੜ ਹੋਵੇ, ਹੋ ਸਕਦਾ ਤੁਹਾਡੇ ਪਿੰਡ ਦੇ ਵਿੱਚ ਕਿਸੇ ਪਰਿਵਾਰ ਨੂੰ ਲੋੜ ਹੋਵੇ, ਕਿਸੇ ਵੀ ਤਰ੍ਹਾਂ ਦੀ ਸਹਾਇਤਾ ਦੀ ਲੋੜ ਹੋਵੇ, ਤਾਂ ਤੁਸੀਂ ਘਰੇ ਬੈਠੇ ਇਹਨਾਂ ਦੀ ਸਹਾਇਤਾ ਕਿਵੇਂ ਕਰ ਸਕਦੇ ਹੋ, ਅੱਜ ਆਪਾਂ ਉਹ ਗੱਲ ਕਰਨੀ ਹੈ ਜੀ। ਇਹਨਾਂ ਦਾ ਨਾ YouTube channel ਆ ਗੁਰੂ ਨਾਨਕ ਦੇਵ ਜੀ ਟਰੱਸਟ ਇਟਲੀ, ਇਸੇ ਨਾਮ ਤੇ ਇਹਨਾਂ ਦਾ ਟਰੱਸਟ ਚੱਲਦਾ ਤੇ ਇਸੇ ਨਾਮ ਤੇ ਇਹਨਾਂ ਦਾ YouTube channel ਚੱਲਦਾ। ਹੁਣ ਤੁਸੀਂ ਕੀ ਕਰਨਾ, ਹਰ ਰੋਜ਼ ਇੱਕ ਦਿਨ ਦੇ ਵਿੱਚ ਯਾਨੀ ਕਿ ਇਹਨਾਂ ਦਾ ਪਹਿਲਾਂ ਤਾਂ ਚੈਨਲ ਸਬਸਕ੍ਰਾਈਬ ਕਰਨਾ ਜ਼ਰੂਰ ਜੀ, ਇਹਨਾਂ ਦਾ ਚੈਨਲ ਸਬਸਕ੍ਰਾਈਬ ਕਰੋ। ਉਸ ਤੋਂ ਬਾਅਦ ਇਹਨਾਂ ਦੀ ਹਰ ਰੋਜ਼ ਇੱਕ ਜਾਂ ਦੋ ਵੀਡੀਓ ਜ਼ਰੂਰ ਦੇਖੋ, ਲਾਈਕ ਕਰੋ, ਜੇ ਹੋ ਸਕਦਾ ਕਮੈਂਟ ਵੀ ਕਰੋ, ਪੂਰੀ ਵੀਡੀਓ ਦੇਖੋ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ। ਉਸ ਤੋਂ ਬਾਅਦ ਜੇਕਰ ਤੁਹਾਨੂੰ ਦੁੱਖ ਤਕਲੀਫ ਆ, ਉਹ ਕਮੈਂਟ ਦੇ ਵਿੱਚ ਲਿਖੋ, ਪਰ ਸਿਰਫ ਆਪਣੀ ਦੁੱਖ ਤਕਲੀਫ ਨਹੀਂ ਦੱਸਣੀ, ਇਹਨਾਂ ਨੂੰ ਮਜ਼ਬੂਤ ਵੀ ਕਰਨਾ। ਮਜ਼ਬੂਤ ਕਿਵੇਂ ਹੋਣਗੇ? ਇਹਨਾਂ ਦੀਆਂ ਜਿੰਨੀਆਂ ਚੈਨਲ ਤੇ ਵੀਡੀਓ ਪਈਆਂ ਨੇ, ਜਿੰਨੀਆਂ ਇਹਨਾਂ ਦੇ ਟਰੱਸਟ ਦੀਆਂ ਵੀਡੀਓ ਪਈਆਂ ਨੇ, ਜਿੰਨੇ ਇਹਨਾਂ ਨੇ ਸਹਾਇਤਾ ਕੀਤੀਆਂ ਲੋਕਾਂ ਦੀਆਂ, ਉਹ ਸਾਰੀਆਂ ਵੀਡੀਓ ਨੂੰ ਤੁਸੀਂ ਪੂਰੇ ਦਾ ਪੂਰਾ ਦੇਖਣਾ। ਜੇ ਤੁਸੀਂ ਇਹਨਾਂ ਦੇ ਚੈਨਲ ਨੂੰ ਮਜ਼ਬੂਤ ਕਰੋਗੇ ਤਾਂ ਇਹਨਾਂ ਕੋਲੇ ਹੋਰ ਜ਼ਿਆਦਾ ਫੰਡ ਪਹੁੰਚੂਗਾ। ਕਿੱਥੇ ਤਾਂ ਆਪਾਂ ਕਹਿ ਦਈਏ ਵੀ ਆਪਾਂ ਪੰਜਾਬ ਦੇ ਵਿੱਚੋਂ 100-100 ਰੁਪਏ ਇਕੱਠਾ ਕਰਕੇ ਇਹਨਾਂ ਨੂੰ ਦੇਣਾ, ਇਟਲੀ ਜਾ ਕੇ ਉਹ ਆਪਣਾ 100-100 ਰੁਪਏ ਇਕੱਠਾ 10-10 ਰੁਪਏ ਦੇ ਹਿਸਾਬ ਨਾਲ ਬਣ ਜਾਣਾ, ਹਨਾ ਜੀ। ਪਤਾ ਹੀ ਹੈ ਤੁਹਾਨੂੰ ਵੀ ਉੱਧਰ ਕਰੰਸੀ ਕੀ ਹਿਸਾਬ ਹੈਗਾ, ਆਪਣੇ ਪੰਜਾਬ 'ਚ ਕੀ ਹਿਸਾਬ ਆ, ਇੰਡੀਆ 'ਚ। ਪਰ ਜੇ ਤੁਸੀਂ ਇਹਨਾਂ ਦੇ ਚੈਨਲ ਨੂੰ ਮਜ਼ਬੂਤ ਕਰਦੇ ਹੋ, ਇਹਨਾਂ ਦੀ ਵੀਡੀਓ ਦੇਖਦੇ ਹੋ, ਇਹਨਾਂ ਦਾ ਚੈਨਲ ਤੋਂ ਕਮਾਈ ਹੁੰਦੀ ਹੈ, ਇਹਨਾਂ ਦੇ ਚੈਨਲ ਤੋਂ ਕਮਾਈ ਹੋਊਗੀ ਜਦੋਂ ਇਹਨਾਂ ਨੂੰ, ਮੰਨ ਲਓ ਇਹਨਾਂ ਨੂੰ ਇੱਕ ਮਹੀਨੇ ਬਾਅਦ 100 ਡਾਲਰ ਪੂਰਾ ਆਉਂਦਾ ਗਾ, ਅਮਰੀਕਨ ਡਾਲਰ ਆਉਂਦਾ 100, ਤਾਂ ਤੁਸੀਂ ਦੇਖ ਲਓ ਵੀ ਉਹ ਇਟਲੀ ਦੇ ਵਿੱਚ ਕੀ ਹਿਸਾਬ ਨਾਲ ਚੱਲਦਾ ਗਾ। ਕਿੱਥੇ ਤਾਂ ਆਪਾਂ ਜੇ ਆਪਾਂ ਮਹੀਨੇ ਬਾਅਦ 100-100 ਰੁਪਏ ਇਕੱਠਾ ਕਰਕੇ ਦੇ ਸਕਦੇ ਕਿਸੇ ਨੂੰ? ਨਹੀਂ ਦੇ ਸਕਦੇ ਨਾ। ਇੱਥੇ ਆਪਣੇ ਗੁਰੂ ਘਰ ਮੰਨ ਲਓ ਵੀ ਆਪਣੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਦਿਹਾੜਿਆਂ ਤੇ, ਜੇ ਕਿਤੇ ਕਿਸੇ ਗੁਰਦੁਆਰਾ ਸਾਹਿਬ ਬੋਲ ਦੇਣ ਵੀ ਮਹੀਨੇ ਬਾਅਦ ਆਪਾਂ ਵਿਸਾਖੀ ਦਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨਾ ਜਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਗਾ, ਉਸ ਪ੍ਰਕਾਰ ਫਿਰ ਲੋਕਾਂ ਦੇ ਹੌਲ ਪੈਣ ਲੱਗ ਜਾਂਦੇ, ਹਜੇ ਕੱਲ੍ਹ 100-100 ਰੁਪਏ ਦੇ ਕੇ ਆਏ, 500-500 ਦੇ ਕੇ ਆਏ ਆ, ਹੁਣ ਫੇਰ ਬਾਬੇ ਨੇ ਬੋਲਤੇ ਨਾ, ਨਹੀਂ ਦੇ ਸਕਦੇ ਨਾ। ਪਰ ਸਿਰਫ ਇਹਨਾਂ ਦੀ ਵੀਡੀਓ ਦੇਖ ਕੇ ਆਪਾਂ ਇਹਨਾਂ ਨੂੰ ਮਜ਼ਬੂਤ ਕਰ ਸਕਦੇ ਹਾਂ। ਹੁਣ ਬੇਨਤੀ ਮੇਰੀ ਇਹ ਆ, ਭਾਵੇਂ ਤੁਹਾਨੂੰ ਲੋੜ ਹੈਗੀ ਹੈ ਸਹਾਇਤਾ ਦੀ, ਭਾਵੇਂ ਨਹੀਂ, ਪਰ ਸਮਾਜ ਦੇ ਵਿੱਚ ਰਹਿੰਦੇ ਆ, ਸਮਾਜ ਦੇ ਲੋਕਾਂ ਪ੍ਰਤੀ ਸੋਚਣਾ ਆਪਣਾ ਫਰਜ਼ ਬਣਦਾ, ਕਿਉਂਕਿ ਆਪਾਂ ਚਾਹੁੰਦੇ ਆ, ਭਾਈ ਕਨ੍ਹਈਆ ਜੀ ਯੁੱਗ ਸੇਵਾਵਾਂ ਕਲੱਬ ਇਹ ਚਾਹੁੰਦਾ ਗਾ ਵੀ ਸਮਾਜ ਦੇ ਵਿੱਚ ਨਾ ਕੋਈ ਨੀਵਾਂ ਨਾ ਰਹੇ, ਹਰੇਕ ਐਂ ਬਰਾਬਰ ਬਰਾਬਰ ਪਹੁੰਚੇ, ਇੱਕ ਦੂਜੇ ਦੇ ਬਰਾਬਰ ਹੋਣ ਤੇ ਸਮਾਜ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣ, ਕੋਈ ਦੁੱਖ ਤਕਲੀਫ ਨਾ ਹੋਵੇ, ਭਾਵੇਂ ਕਿਸੇ ਦੇ ਘਰੇ ਕੋਈ, ਕਿਉਂਕਿ ਪਤਾ ਹੀ ਨਹੀਂ, ਰੱਬ ਸਭ ਜਾਣੀ ਜਾਣਾ, ਕਦੋਂ ਕਦੇ ਕੀ ਹੋ ਜਾਣਾ ਕੁਛ ਨਹੀਂ ਪਤਾ, ਠੀਕ ਹੈ। ਆਪਦੇ ਆਪ ਨੂੰ ਕਦੇ ਇੰਨਾ ਸਿਆਣਾ ਨਾ ਸਮਝੋ ਵੀ ਦੁਨੀਆ ਤੇ ਹੋਰ ਜਿਹੜੇ ਇੰਨੇ ਅਨੇਕਾਂ ਲੋਕ ਰਹਿੰਦੇ ਆ, ਉਹਨਾਂ ਨੂੰ ਆਪਾਂ ਕੀੜੇ ਮਕੌੜੇ ਸਮਝੀਏ। ਤੇ ਹੁਣ ਮੇਰੀ ਬੇਨਤੀ ਇਹ ਆ ਵੀ ਤੁਸੀਂ ਸਭ ਤੋਂ ਮਹੱਤਵਪੂਰਨ ਕੰਮ ਕਰਨਾ ਜੀ, ਇਹਨਾਂ ਦਾ ਚੈਨਲ ਆ ਜੀ ਗੁਰੂ ਨਾਨਕ ਦੇਵ ਜੀ ਟਰੱਸਟ ਇਟਲੀ, YouTube ਤੇ ਬਣਿਆ ਹੋਇਆ, ਇਹਨੂੰ ਸਬਸਕ੍ਰਾਈਬ ਕਰਨਾ ਜੀ। ਸਬਸਕ੍ਰਾਈਬ ਕਰਨ ਤੋਂ ਬਾਅਦ ਸ਼ੇਅਰ ਵੀ ਕਰਨਾ ਅੱਗੇ, ਕਿਉਂਕਿ ਇਹਨਾਂ ਦਾ ਜਿੰਨੀ ਤੁਸੀਂ ਇਹ ਵੱਡੀ ਸੇਵਾ ਵੀ, ਜਿੰਨਾ ਤੁਸੀਂ ਇਹਨਾਂ ਚੈਨਲ ਸ਼ੇਅਰ ਕਰੋਗੇ ਉਨਾ ਹੀ ਇਹ ਮਜ਼ਬੂਤ ਹੋਣਗੇ, ਉਨਾ ਹੀ ਇਹ ਜ਼ਿਆਦਾ ਹੋਰ ਲੋਕਾਂ ਦੀ ਸਹਾਇਤਾ ਕਰਨਗੇ। ਤੁਹਾਨੂੰ ਆਪਣੇ ਪਰਿਵਾਰ ਲਈ, ਬੱਚਿਆਂ ਲਈ, ਕਿਸੇ ਦੀ ਬਿਮਾਰੀ ਦੇ ਇਲਾਜ ਦੇ ਲਈ ਫੰਡ ਚਾਹੀਦਾ ਤਾਂ ਤੁਸੀਂ ਇਹਨਾਂ ਚੈਨਲ ਦੀ ਵੀਡੀਓ ਥੱਲੇ ਕਮੈਂਟ ਕਰਨਾ, ਕਮੈਂਟ ਦੇ ਵਿੱਚ ਦੱਸਣਾ ਵੀ ਤੁਹਾਨੂੰ ਕੀ ਤਕਲੀਫ ਆ, ਤੁਹਾਡਾ ਪਿੰਡ ਕੀ ਆ ਤੇ ਤੁਹਾਨੂੰ ਕੀ ਸਮੱਸਿਆ ਹੈਗੀ।
ਮੈਨੂੰ ਪੂਰਾ ਭਰੋਸਾ, ਕਿਉਂਕਿ ਪਿੰਡ ਨਗਰ ਜਿੱਥੇ ਮੈਂ ਖੜ੍ਹਾ ਗਾ, ਨਗਰ pandori ਦੇ ਵਿੱਚ ਵੀ ਇਹਨਾਂ ਨੇ ਘੱਟੋ ਘੱਟ ਤਿੰਨ ਚਾਰ ਪਰਿਵਾਰਾਂ ਦੀ ਸਹਾਇਤਾ ਹੁਣ ਤੱਕ ਕਰ ਚੁੱਕੇ ਨੇ, ਉਹ ਵੀ ਬਿਨਾਂ ਉਹ ਤੋਂ ਕਿਸੇ, ਜਾਣੀ ਆਪਾਂ ਕਹਦੇ ਵੀ ਮੈਂ ਤਾਂ ਹੁਣ ਤਾਂ ਕਹਿ ਰਿਹਾ ਨਾ ਵੀ ਜਦੋਂ ਇੰਨੀ ਇਹ ਆਪਣੀ ਇੰਨੀ ਸਹਾਇਤਾ ਕਰ ਸਕਦੇ ਨੇ, ਫਿਰ ਆਪਾਂ ਨਹੀਂ ਇਹਨਾਂ ਦੀ ਸਹਾਇਤਾ ਕਰ ਸਕਦੇ ਨਾ? ਕਰਨਾ ਕੀ ਹੈ, ਬਸ ਦੋ ਵੀਡੀਓ ਲਾ ਕੇ ਦੋ ਵੀਡੀਓ ਦੇਖਣੀਆਂ ਨੇ ਇਹਨਾਂ ਦੀਆਂ, ਤਿੰਨ ਵੀਡੀਓ ਦੇਖਣੀਆਂ ਇੱਕ ਦਿਨ ਦੇ ਵਿੱਚ। ਇਹਨਾਂ ਦੀ ਵੀਡੀਓ ਬਹੁਤ ਛੋਟੀਆਂ ਨੇ ਜੀ, ਸਿਰਫ 1.5 ਮਿੰਟ ਦੀ, 2 ਮਿੰਟ ਦੀ। 24 ਘੰਟੇ ਦੇ ਵਿੱਚੋਂ ਜੇ ਆਪਾਂ 2-4 ਮਿੰਟ ਸਮਾਜ ਸੇਵਾ ਲਈ ਨਹੀਂ ਕੱਢ ਸਕਦੇ ਤਾਂ ਫਿੱਟੇ ਮੂੰਹ ਆਪਣੇ ਤੇ। ਬੇਨਤੀ ਆ ਦੁਬਾਰਾ ਅਖੀਰ ਤੇ ਬਸ ਸਪਸ਼ਟ ਤੌਰ ਤੇ ਇਹੀ ਬੇਨਤੀ ਆ, ਚੈਨਲ ਨੂੰ ਮਜ਼ਬੂਤ ਕਰੋ ਤੇ ਆਪਣੇ ਲਈ ਜਿਹੜੀ ਮਰਜ਼ੀ ਸੇਵਾ ਮੰਗਾਓ ਇਹਨਾਂ ਤੋਂ। ਸੋ ਬੇਨਤੀ ਹੈ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲੇ ਇਹਨਾਂ ਦੀ ਵੀਡੀਓ ਜ਼ਰੂਰ ਦੇਖਿਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।